ਤੇ ਆਹ ਸਾਰਾ ਮੇਰਾ ਪਿੰਡ ਆ, ਤੁਸੀਂ ਅ, ਜ਼ਰੂਰ ਦੇਖੋ। ਤੇ ਆਓ ਸਾਡਾ ਇੱਕ ਭਤੀਜਾ ਖੜਾ, ਮੈਂ ਜ਼ੂਮ ਕਰਕੇ ਵਿਖਾਉਣਾ ਤੁਹਾਨੂੰ। ਆ ਬਿਲਕੁਲ ਨੇੜੇ ਲਿਆ ਕੇ ਉਹ ਥੱਲੇ ਖੜਾ, ਇਹ ਵੀ ਮੇਰਾ ਭਤੀਜਾ ਕਾਸ਼ ਪ੍ਰਕਾਸ਼ ਸਿੰਘ। ਤੇ ਬਹੁਤ ਮਿਹਰਬਾਨੀ ਬਾਈ, ਅਸੀਂ ਅ, ਅੱਜ ਸਾਰਾ ਪਿੰਡ ਸ਼ੂਟ ਕਰਨਾ ਹੈ। ਤੇ ਇੱਧਰ ਤੁਸੀਂ ਵੇਖੋ, ਆ ਹਰਿਆਵਲ ਬੜੀ ਉੱਤੋਂ ਦਿਸਦੀ ਆ। ਜਿਹੜੀ ਕੋਠੀ ਵੇਖ ਰਹੇ ਜੇ ਇਹ ਅ, ਆ- ਜਿਹੜੀ ਕੋਠੀ ਤੇ ਅਸੀਂ ਖੜੇ ਆ, ਹਰਦੀਪ ਸਿੰਘ, ਉਹ ਵੀ ਮੇਰਾ ਭਤੀਜੇ ਨੇ, ਇਹਨਾਂ ਦੀ ਕੋਠੀ ਆ।
ਲక్ష్ਮਣ ਸਿੰਘ। ਹਰਦੀਪ।
ਤੇ ਆ ਨਾਲ ਖੜੇ ਨੇ ਅ, ਉਹਨਾਂ ਦੇ ਬੇਟੇ। ਤੇ ਇਧਰ ਇਹ ਗੁਰਜੰਟ ਸਿੰਘ, ਜਿਨ੍ਹਾਂ ਦੀ ਤੁਹਾਨੂੰ ਆ ਕੋਠੀ ਅ, ਬਲਦਾਂ ਵਾਲੀ ਵਿਖਾਉਣਾ ਪਿਆ ਮੈਂ। ਤੇ ਆ ਸਾਰਾ ਪਿੰਡ ਜਿਹੜਾ ਅ, ਤੁਹਾਨੂੰ ਦਿਖਾਤਾ, ਕੋਈ ਚੀਜ਼ ਰਹਿ ਨਾ ਜਾਵੇ। ਆ ਛੱਪੜ ਵੀ, ਅ, ਛੱਪੜ ਦੀ ਵੀਡੀਓ ਅੱਡ ਵੀ ਮੈਂ ਬਣਾਵਾਂਗਾ। ਤੇ ਆ ਤੁਸੀਂ ਵੇਖ ਲਓ, ਇੱਥੇ ਛੱਪੜ ਵੀ ਆ। ਤੇ ਇੱਥੋਂ ਬੜੇ ਵਧੀਆ ਜਿਹੜਾ ਪਿੰਡ ਆ, ਉਹ ਪਿੰਡ ਦਾ ਸੀਨ ਆ ਜਿਹੜਾ ਸਾਰਾ। ਅ, ਜੇ ਤੁਸੀਂ ਆਖੋਗੇ ਵਾਕਈ ਜਾਂ ਇਹ ਡਰਾਉਣ ਨਾਲ ਬਣਾਈ ਆ, ਪਰ ਨਹੀਂ, ਮੈਂ ਕੋਠੀ ਉੱਤੇ ਇੱਥੇ ਅ, ਛੱਤ ਤੇ ਤੀਜੀ ਚੌਥੀ ਮੰਜ਼ਿਲ ਤੇ ਆ ਕੇ ਜਿਹੜਾ ਉਹ ਸਾਰਾ ਪਿੰਡ ਤੁਹਾਨੂੰ ਅੱਜ ਦਿਖਾਇਆ। ਉਹ ਬਾਹਰ ਕੋਠੀਆਂ ਆ ਦੋ ਤਿੰਨ ਇਕੱਠੀਆਂ ਨੇ, ਜ਼ੂਮ ਕਰਕੇ ਵਿਖਾ ਦਿੰਨੇ ਆ। ਹਾਂ, ਤਿੰਨ ਕੋਠੀਆਂ ਨੇ ਇਹ। ਤੇ ਇਹ ਅ, ਕੋਠੀਆਂ ਗੁਰਜੰਟ ਕਿੰਨਾਂ ਦੀਆਂ ਨੇ?
ਇਹ ਲక్ష్ਮਣ ਸਿੰਘ।
ਇਹ ਲక్ష్ਮਣ ਸਿੰਘ ਦੀਆਂ ਨੇ ਇਹ ਕੋਠੀਆਂ। ਤੇ ਆ ਤੁਸੀਂ ਦੇਖ ਰਹੇ ਸਾਰਾ ਪਿੰਡ ਜਿਹੜਾ ਅ, ਇੱਥੋਂ ਉੱਤੋਂ ਪਿੰਡ ਦਾ ਨਜ਼ਾਰਾ। ਤੇ ਸਾਰੇ ਇੱਥੋਂ ਆ ਗੁਰਦੁਆਰਾ ਸਾਹਿਬ ਵੀ ਮੇਰੇ ਖਿਆਲ ਉਹ ਨਿਸ਼ਾਨ ਸਾਹਿਬ ਤੁਹਾਨੂੰ ਜ਼ੂਮ ਕਰਕੇ ਵਿਖਾਉਣਾ ਥੋੜਾ ਜਿਹਾ, ਇੱਥੋਂ ਵੀ ਦਿਸ ਰਿਹਾ ਆ। ਤੁਸੀਂ ਦਰਸ਼ਨ ਕਰ ਸਕਦੇ ਇੱਥੋਂ ਵੀ ਨਿਸ਼ਾਨ ਸਾਹਿਬ ਦੇ। ਗੁੰਬਦ ਗੁਰਦੁਆਰੇ ਦਾ ਇੱਥੋਂ ਨਹੀਂ ਦਿਸ ਰਿਹਾ। ਤੇ ਜਿਹੜੀਆਂ ਕੁਝ ਹਾਲੇ ਸ਼ੂਟ ਰਹਿ ਗਿਆ, ਉਹ ਸ਼ੂਟ ਜਿਹੜੇ ਉਹ ਅਸੀਂ ਅ, ਤੁਹਾਨੂੰ ਹੋਰ ਵਿਖਾਵਾਂਗੇ।